ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਵਿਦਿਆਰਥੀਓ, ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਸ਼ਬਦ ਅੱਖਰ ਦੇ ਵਿੱਚ ਜਿਹੜਾ ਹੈ ਡਿਫਰੈਂਟ ਚੂਜ਼ ਕਰਨਾ ਹੈ, ਵੱਖਰਾ ਸ਼ਬਦ ਲੱਭੋ। ਤਾਂ ਨਿਰਦੇਸ਼ ਜਿਹੜੇ ਦਿੱਤੇ ਗਏ ਨੇ, ਐਕਸਰਸਾਈਜ਼ ਜਿਹੜੀ ਫਸਟ ਹੈ, ਹੇਠ ਦਿੱਤੇ ਹਰ ਇੱਕ ਪ੍ਰਸ਼ਨ ਵਿੱਚ ਚਾਰ ਸ਼ਬਦ ਦਿੱਤੇ ਗਏ ਹਨ। ਤਿੰਨ ਸ਼ਬਦ ਆਪਣੇ ਵਿੱਚ ਕੁਝ ਸਾਂਝ ਰੱਖਦੇ ਹਨ, ਪਰ ਇੱਕ ਸ਼ਬਦ ਵੱਖਰਾ ਹੈ। ਇਸ ਵੱਖਰੇ ਸ਼ਬਦ ਨੂੰ ਲੱਭੋ। ਤਾਂ ਸਭ ਤੋਂ ਪਹਿਲਾਂ ਵਿਦਿਆਰਥੀਓ, first question, option A chalk, option B pen, option C copy, option D pencil। ਤਾਂ ਇਸ ਵਿੱਚ ਤਿੰਨ ਜਿਹੜੇ ਹੈ ਉਹ ਸਾਂਝ ਰੱਖਦੇ ਹਨ, ਜਿਵੇਂ ਚਾਕ, ਪੈਨ ਤੇ ਪੈਨਸਿਲ ਦਾ ਕੰਮ ਹੈ ਲਿਖਣਾ, ਤਾਂ ਕਾਪੀ ਜਿਹੜੀ ਹੈ ਕਾਪੀ ਦੇ ਉੱਪਰ ਲਿਖਿਆ ਜਾਂਦਾ ਹੈ, ਇਸ ਲਈ ਇਸ ਦਾ ਆਪਸ਼ਨ ਸੀ ਰਾਈਟ ਆਨਸਰ ਹੋਏਗਾ। ਤਾਂ ਵਿਦਿਆਰਥੀਓ, ਡਿਫਰੈਂਟ ਚੂਜ਼ ਕਰਨਾ ਹੈ ਆਪਾਂ। ਤਾਂ question number second, A option ਰੰਗ, ਬੀ ਪੀਲਾ, ਸੀ ਆਪਸ਼ਨ ਹਰਾ, ਡੀ ਆਪਸ਼ਨ ਨੀਲਾ। ਤਾਂ ਦੇਖੋ ਵਿਦਿਆਰਥੀਓ, ਬਾਕੀ ਸਾਰੇ ਰੰਗ ਰੰਗਾਂ ਦੇ ਨਾਮ ਹੀ ਨੇ, ਪੀਲਾ, ਹਰਾ ਤੇ ਨੀਲਾ, ਪਰ ਰੰਗ ਇੱਕ ਆਪ ਵਰਡ ਹੈ ਰੰਗ, ਇਸ ਲਈ ਏ ਆਪਸ਼ਨ ਜਿਹੜਾ ਹੈ ਉਹ ਵੱਖਰਾ ਹੈ, ਇਸ ਲਈ ਇਸ ਦਾ ਸਹੀ ਆਨਸਰ ਏ ਹੋਵੇਗਾ। Next question, question number third, ਕੰਨ, ਨੱਕ, ਆਪਸ਼ਨ ਨੰਬਰ ਏ ਕੰਨ, ਆਪਸ਼ਨ ਨੰਬਰ ਬੀ ਨੱਕ, ਆਪਸ਼ਨ ਨੰਬਰ ਸੀ ਅੱਖ, ਆਪਸ਼ਨ ਨੰਬਰ ਡੀ ਸਰੀਰ। ਕੰਨ, ਨੱਕ, ਅੱਖ ਇਹ ਤਿੰਨੋਂ ਇੱਕੋ ਹੀ ਪਾਰਟ ਨੇ। ਸਰੀਰ ਪੂਰਾ ਸਰੀਰ ਹੋ ਗਿਆ ਤੇ ਬਾਕੀ ਸਰੀਰ ਦੇ ਅੰਗਾਂ ਦੇ ਨਾਮ ਨੇ, ਇਸ ਲਈ ਡੀ ਆਪਸ਼ਨ ਆਪਣਾ ਸਹੀ ਆਨਸਰ ਹੋਵੇਗਾ। ਕੁਐਸਚਨ ਨੰਬਰ ਫੋਰਥ, ਬਿਹਾਰ, ਕੇਰਲਾ, ਪੱਛਮੀ ਬੰਗਾਲ, ਮਹਾਰਾਸ਼ਟਰ। ਤਾਂ ਇਸ ਵਿੱਚ ਜਿਹੜਾ ਹੈ ਬਿਹਾਰ ਇੱਕ ਵੱਖਰਾ ਵਰਡ ਹੈ। ਕੇਰਲਾ, ਮਹਾਰਾਸ਼ਟਰ ਤੇ ਪੱਛਮੀ ਬੰਗਾਲ ਇਹ ਇੱਕ ਸਾਈਡ ਦੇ ਰਾਜ ਨੇ ਭਾਰਤ ਦੇ, ਇਸ ਲਈ ਬਿਹਾਰ ਜਿਹੜਾ ਹੈ ਉਹ ਅਲੱਗ ਹੈ। ਉਹ ਕੇਰਲਾ, ਪੱਛਮੀ ਬੰਗਾਲ ਤੇ ਮਹਾਰਾਸ਼ਟਰ ਇੱਕ ਐਂਡ ਤੇ ਰਹਿ ਜਾਂਦੇ, ਇੰਡੀਆ ਦੇ ਕਾਰਨਰ ਤੇ ਨੇ, ਇਸ ਲਈ ਬਿਹਾਰ ਜਿਹੜਾ ਹੈ ਉਹ ਸਹੀ ਆਨਸਰ ਹੋਏਗਾ ਕਿਉਂਕਿ ਬਿਹਾਰ ਵਿਚਕਾਰ ਹੈ। ਨੈਕਸਟ, ਊਟੀ, ਸ਼ਿਮਲਾ, ਨੈਨੀਤਾਲ, ਗੋਆ। ਇਹ ਸਾਰੇ ਪਹਾੜੀ ਇਲਾਕੇ ਨੇ, ਊਟੀ, ਸ਼ਿਮਲਾ, ਨੈਨੀਤਾਲ ਤੇ ਬਾਕੀ ਗੋਆ ਜਿਹੜਾ ਉਹ ਪਹਾੜੀ ਨਹੀਂ, ਉਹ ਸਮੁੰਦਰੀ ਇਲਾਕਾ ਹੈ, ਇਸ ਲਈ ਬੀ ਆਪਸ਼ਨ ਆਪਣਾ ਸਹੀ ਆਨਸਰ ਹੋਵੇਗਾ। Next option, question number six, ਸੇਬ, ਆਪਸ਼ਨ ਬੀ ਅੰਬ, ਆਪਸ਼ਨ ਸੀ ਤਰਬੂਜ, ਆਪਸ਼ਨ ਡੀ ਅਮਰੂਦ। ਤਾਂ ਵਿਦਿਆਰਥੀਓ, ਇਹ ਜਿਹੜੇ ਸੇਬ, ਅੰਬ ਤੇ ਅਮਰੂਦ ਨੇ ਇਹ ਛੋਟੇ ਫਲ ਨੇ, ਪਰ ਤਰਬੂਜ ਇੱਕ ਵੱਡਾ ਫਲ ਹੈ, ਇਸ ਲਈ ਆਪਸ਼ਨ ਸੀ ਆਪਣਾ ਸਹੀ ਆਨਸਰ ਹੋਏਗਾ। Next question, question number seven, Myanmar, Afghanistan, Bharat, Pakistan। ਤਾਂ ਇਹ ਦੋ ਜਿਹੜੇ ਭਾਰਤ ਦੇ ਮੀਆਂਮੀਰ ਮਿਆਂਮਾਰ, ਭਾਰਤ ਤੇ ਪਾਕਿਸਤਾਨ ਇਹ ਗੁਆਂਢੀ ਰਾਜ ਨੇ। ਅਫਗਾਨਿਸਤਾਨ ਥੋੜਾ ਸਾਈਡ ਤੇ ਰਹਿ ਜਾਂਦਾ ਹੈ, ਇਸ ਲਈ ਆਪਸ਼ਨ ਨੰਬਰ ਬੀ ਆਪਣਾ ਸਹੀ ਆਨਸਰ ਹੋਵੇਗਾ।
ਨੈਕਸਟ ਕੁਐਸਚਨ ਨੰਬਰ ਅੱਠ, ਲਾਲ, ਹਰਾ, ਗੁਲਾਬੀ, ਨੀਲਾ। ਤਾਂ ਇਹਦੇ ਚ ਲਾਲ, ਹਰਾ ਤੇ ਨੀਲਾ ਰੰਗ ਜਿਹੜਾ ਹੈ ਉਹ ਵਿਦਿਆਰਥੀਓ ਇੱਕੋ ਹੀ ਰੰਗ ਨੇ ਤੇ ਗੁਲਾਬੀ ਰੰਗ ਜਿਹੜਾ ਹੈ ਇਹਦੇ ਵਿੱਚ ਵੱਖਰਾ ਹੈ, ਤਾਂ ਇਸ ਲਈ ਆਪਸ਼ਨ ਨੰਬਰ ਸੀ ਰਾਈਟ ਹੋਏਗਾ। ਨੈਕਸਟ, ਰੁਪਇਆ, ਦਿਨਾਰ, ਡਾਲਰ, ਸਿੱਕਾ। ਤਾਂ ਨੌਵਾਂ ਕੁਐਸਚਨ, ਇਹ ਜਿਹੜੇ ਵਿਦਿਆਰਥੀਓ ਨਾਮ ਨੇ, ਰੁਪਇਆ ਇਹ ਕਰੰਸੀ ਦੇ ਨਾਮ ਨੇ, ਦਿਨਾਰ, ਡਾਲਰ, ਸਿੱਕਾ ਜਿਹੜਾ ਹੈ ਰੁਪਏ ਦਾ ਇੱਕ ਪਾਰਟ ਹੈ, ਇਸ ਲਈ ਸਿੱਕਾ ਇਸ ਦਾ ਸਹੀ ਆਨਸਰ ਹੋਵੇਗਾ। Next question, question number ten, option A ਚੱਕਰ, ਆਪਸ਼ਨ ਬੀ ਐਲਿਪਸ, ਗੋਲਾ ਔਰ ਡੀ ਆਪਸ਼ਨ ਘਨ। ਤਾਂ ਵਿਦਿਆਰਥੀ ਚੱਕਰ, ਗੋਲਾ, ਘਨ ਇਹ ਜਿਹੜੀਆਂ ਸ਼ੇਪਸ ਨੇ ਅਲੱਗ ਸ਼ੇਪਸ ਨੇ, ਐਲਿਪਸ ਜਿਹੜੀ ਹੈ ਉਹ ਅਲੱਗ ਸ਼ੇਪ ਹੈ, ਇਸ ਲਈ ਆਪਸ਼ਨ ਨੰਬਰ ਬੀ ਜਿਹੜਾ ਹੈ ਉਹ ਅਲੱਗ ਆਨਸਰ ਹੋਏਗਾ। ਤਾਂ next question, question number eleventh. ਤਾਂ ਦੇਖੋ ਕੁਐਸਚਨ ਨੰਬਰ ਇਲੈਵਨਥ, ਤਾਂ ਵਿਦਿਆਰਥੀਓ ਇਲੈਵਨਥ ਕੁਐਸਚਨ ਹੈ ਆਪਣੇ ਕੋਲ। ਥੋੜੀ ਵਿਦਿਆਰਥੀਓ ਪ੍ਰੋਬਲਮ ਆ ਗਈ ਹੈ, ਆਪਾਂ ਚੂਜ਼ ਕਰ ਰਹੇ ਹਾਂ। ਇਲੈਵਨਥ ਕੁਐਸਚਨ ਜਿਹੜਾ ਹੈ ਉਹ ਹੈ ਆਪਣੇ ਕੋਲ ਅਧਿਆਪਕ, ਪ੍ਰਿੰਸੀਪਲ, ਵਿਦਿਆਰਥੀ, ਲੈਕਚਰਰ। ਤਾਂ ਦੇਖੋ ਵਿਦਿਆਰਥੀਓ ਜਿਹੜੇ ਅਧਿਆਪਕ, ਪ੍ਰਿੰਸੀਪਲ ਤੇ ਲੈਕਚਰਰ ਇਹ ਅਲੱਗ ਕੈਟਾਗਰੀ ਹੈ, ਵਿਦਿਆਰਥੀ ਜਿਹੜੀ ਹੈ ਉਹ ਅਲੱਗ ਕੈਟਾਗਰੀ ਹੈ, ਇਸ ਲਈ ਆਪਸ਼ਨ ਨੰਬਰ ਸੀ ਆਪਣਾ ਰਾਈਟ ਆਨਸਰ ਹੋਏਗਾ। ਟਵੈਲਥ ਕੁਐਸਚਨ, ਪੰਛੀ, ਪੌਦੇ, ਬੱਚੇ, ਚਟਾਨਾਂ। ਚਟਾਨਾਂ ਵਿਦਿਆਰਥੀਓ ਜਿਹੜੇ ਹੈ ਉਹ ਨਿਰਜੀਵ ਨੇ, ਪੰਛੀ, ਪੌਦੇ ਤੇ ਬੱਚੇ ਇਹਨਾਂ ਵਿੱਚ ਥੋੜੀ ਬਹੁਤ ਜਾਨ ਹੁੰਦੀ ਹੈ, ਇਸ ਲਈ ਆਪਸ਼ਨ ਨੰਬਰ ਡੀ ਇਸ ਦਾ ਰਾਈਟ ਆਨਸਰ ਹੋਏਗਾ। ਵਰਖਾ, ਦੰਗੇ, ਭੂਚਾਲ ਤੇ ਤੂਫਾਨ। ਤਾਂ ਵਰਖਾ, ਭੂਚਾਲ ਤੇ ਤੂਫਾਨ ਇਹ ਕੁਦਰਤੀ ਨੇ, ਦੰਗੇ ਜਿਹੜੇ ਹੈ ਉਹ ਮੈਨ ਮੇਡ ਨੇ, ਆਦਮੀ ਬਣਾਉਂਦਾ ਉਹਨਾਂ ਨੂੰ, ਇਸ ਲਈ option number B right answer ਹੋਏਗਾ। ਕੁਐਸਚਨ ਨੰਬਰ ਚੌਦਾਂ, ਹਸਪਤਾਲ, ਕੋਠੀ, ਘਰ ਤੇ ਕੁਟੀਆ। ਤਾਂ ਵਿਦਿਆਰਥੀਓ ਘਰ, ਕੋਠੀ ਤੇ ਕੁਟੀਆ ਇਹਨਾਂ 'ਚ ਆਪਾਂ ਰਹਿੰਦੇ ਹਾਂ, ਹਸਪਤਾਲ ਦੇ ਵਿੱਚ ਆਪਾਂ ਇਲਾਜ ਕਰਾਉਣ ਜਾਂਦੇ ਹਾਂ, ਇਸ ਲਈ ਆਪਸ਼ਨ ਨੰਬਰ ਸੀ ਆਪਣਾ ਰਾਈਟ ਆਨਸਰ ਹੋਏਗਾ। ਧੁੰਦ, ਕੋਹਰਾ, ਵਰਖਾ ਔਰ ਡੀ ਬੱਦਲ। ਤਾਂ ਧੁੰਦ, ਕੋਹਰਾ ਤੇ ਵਰਖਾ ਇਹ ਅਲੱਗ ਨੇ, ਡੀ ਆਪਸ਼ਨ ਜਿਹੜਾ ਹੈ ਉਹ ਵੱਖਰਾ ਹੈ, ਆਪਸ਼ਨ ਨੰਬਰ ਡੀ ਬੱਦਲ ਇਹ ਅਲੱਗ ਹੈ। ਨੈਕਸਟ ਕੁਐਸਚਨ, ਕੁਐਸਚਨ ਨੰਬਰ ਸੋਲਾਂ, ਸੁਣਨਾ, ਗਾਣਾ, ਮਹਿਸੂਸ ਕਰਨਾ, ਸੋਚਣਾ। ਸੁਣਨਾ, ਗਾਣਾ, ਮਹਿਸੂਸ ਕਰਨਾ ਇੱਕੋ ਕੈਟਾਗਰੀ ਦੇ ਨੇ, ਸੋਚਣਾ ਜਿਹੜਾ ਹੈ ਉਹ ਅਲੱਗ ਕੈਟਾਗਰੀ ਦਾ ਹੈ, ਇਸ ਲਈ ਆਪਸ਼ਨ ਨੰਬਰ ਡੀ ਆਪਣਾ ਰਾਈਟ ਆਨਸਰ ਹੋਏਗਾ।
ਸਤਾਰ੍ਹਵਾਂ ਕੁਐਸਚਨ, ਪੁਲਸੀਆ, ਚੋਰ, ਡਾਕੂ, ਅੱਤਵਾਦੀ। ਤਾਂ ਡੀ ਆਪਸ਼ਨ ਅੱਤਵਾਦੀ ਅਲੱਗ ਹੀ ਹੈ, ਕਿਉਂਕਿ ਪੁਲਿਸ, ਚੋਰ, ਡਾਕੂ ਇਹ ਅਪਰਾਧ ਛੋਟੇ ਕਰਦੇ ਨੇ, ਅੱਤਵਾਦੀ ਵੱਡੇ ਅਪਰਾਧ ਕਰਦੇ ਨੇ, ਇਸ ਲਈ ਆਪਸ਼ਨ ਨੰਬਰ ਡੀ ਅਲੱਗ ਆਨਸਰ ਹੋਏਗਾ। ਅਠਾਰ੍ਹਵਾਂ ਕੁਐਸਚਨ, ਮਿੱਠਾ, ਖੱਟਾ, ਲੂਣਾ, ਕੌੜਾ। ਤਾਂ ਖੱਟਾ, ਲੂਣਾ ਤੇ ਕੌੜਾ ਇਹ ਅਲੱਗ ਨੇ। ਮਿੱਠਾ ਜਿਹੜਾ ਹੈ ਵਿਦਿਆਰਥੀਓ, ਉਹ ਅਲੱਗ ਟਾਈਪ 'ਚ ਆ ਗਿਆ, ਤਾਂ option number A right answer ਹੋਏਗਾ ਆਪਣਾ। ਤਾਂ ਉੱਨੀਵਾਂ question, the Tribune, B option the Hindu, C India Today ਔਰ ਡੀ ਟਾਈਮਸ ਆਫ ਇੰਡੀਆ। ਬਾਕੀ ਅਖਬਾਰਾਂ ਦੇ ਨਾਮ ਨੇ, ਇੰਡੀਆ ਟੁਡੇ ਇੱਕ ਮੈਗਜ਼ੀਨ ਦਾ ਨਾਮ ਹੈ, ਇਸ ਲਈ ਆਪਸ਼ਨ ਨੰਬਰ ਸੀ ਆਪਣਾ ਰਾਈਟ ਆਨਸਰ ਹੋਏਗਾ। ਕੁਐਸਚਨ ਨੰਬਰ ਵੀਹ ਇੰਪੋਰਟੈਂਟ ਹੈ, ਅਪ੍ਰੈਲ, ਮਈ, ਜੁਲਾਈ, ਅਗਸਤ। ਤਾਂ ਵਿਦਿਆਰਥੀਓ, ਬਾਕੀ ਸਾਰੇ ਮਹੀਨੇ ਜਿਹੜਾ ਜੁਲਾਈ, ਅਗਸਤ ਤੇ ਮਈ ਹੈ, ਇਹ ਇਕੱਤੀ ਦੇ ਹੁੰਦੇ ਨੇ। ਅਪ੍ਰੈਲ ਮਹੀਨਾ ਤੀਹ ਦਿਨਾਂ ਦਾ ਹੁੰਦਾ ਹੈ, ਇਸ ਲਈ option number A right answer ਹੋਏਗਾ ਆਪਣਾ। ਤਾਂ ਨੈਕਸਟ ਕੁਐਸਚਨ ਟਵੰਟੀ ਫਸਟ, ਕਰਨਾਟਕਾ, ਬਿਹਾਰ, ਬੰਗਾਲ, ਪੌਂਡੀਚੇਰੀ। ਤਾਂ ਵਿਦਿਆਰਥੀਓ, ਇਹ ਬਾਕੀ ਜਿਹੜੀਆਂ ਹੈ ਉਹ ਸਟੇਟਾਂ ਨੇ ਭਾਰਤ ਦੀਆਂ, ਜਿਹੜੀ ਪੌਂਡੀਚੇਰੀ ਹੈ ਉਹ ਯੂਨੀਅਨ ਟੈਰੀਟਰੀ ਹੈ, ਇਸ ਲਈ option number D right answer ਹੋਏਗਾ ਆਪਣਾ। ਕੁਐਸਚਨ ਨੰਬਰ ਬਾਈ, ਮੁੰਦਰੀ, ਵਿਗ, ਵਾਲੀਆਂ, ਲੋਕੇਟ। ਤਾਂ ਮੁੰਦਰੀ, ਵਾਲੀਆਂ, ਲੋਕੇਟ ਇਹ ਅਲੱਗ ਕੈਟਾਗਰੀ ਚ ਆ ਜਾਂਦੀ ਹੈ, ਵਿਗ ਜਿਹੜੀ ਹੈ ਉਹ ਅਲੱਗ ਕੈਟਾਗਰੀ ਚ ਆ ਜਾਂਦੀ ਹੈ। ਆਪਸ਼ਨ ਨੰਬਰ ਬੀ ਆਪਣਾ ਰਾਈਟ ਆਨਸਰ ਹੋਏਗਾ। ਤਾਂ ਤੇਈ ਇਹ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ। ਅੱਖ, ਨੱਕ, ਅੱਖ, ਨੱਕ, ਕੰਨ, ਗਲਾ, ਅੱਖ, ਕੰਨ ਤੇ ਨੱਕ।